ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ duniya crime di ਵਿੱਚ। ਕਿ ਮੇਰਾ ਇੱਕ ਹੋਰ ਚੈਨਲ ਵੀ ਹੈਗਾ ਸ਼ੇਅਰ ਮਾਰਕੀਟ ਦਾ, ਉੱਥੇ ਮੈਂ ਸ਼ੇਅਰ ਮਾਰਕੀਟ ਨਾਲ ਰਿਲੇਟਡ ਇਨਫੋਰਮੇਸ਼ਨ ਪਾਉਂਦਾ ਰਹਿੰਦਾ। ਪਿਛਲੇ ਆਪਣੇ 17 ਸਾਲ ਦੇ ਐਕਸਪੀਰੀਅੰਸ ਤੋਂ ਜਿੰਨਾ ਕੁ ਚੀਜ਼ਾਂ ਮੈਨੂੰ ਪਤਾ ਲੱਗੀਆਂ, ਮੈਂ ਉਹ ਮੈਂ ਦੱਸਦਾ ਰਹਿੰਦਾ। ਜੇ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਲਈ ਯੂਜ਼ਫੁਲ ਹੋ ਸਕਦਾ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਇਨਫੋਰਮੇਸ਼ਨ, ਕੋਈ ਚੰਗੀ ਚੀਜ਼ ਸਿੱਖਣ ਨੂੰ ਮਿਲ ਸਕਦੀ ਹੈ ਉੱਥੋਂ, ਤਾਂ ਤੁਸੀਂ ਮੇਰਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਦੇਖ ਲਿਓ। ਇਸ ਚੈਨਲ ਦੇ ਉੱਪਰ ਆਪਣਾ duniya crime ਵਾਲੇ ਦੇ ਵਿੱਚ ਹੀ ਮੈਂ ਇੱਕ ਹੋਰ ਚੀਜ਼ ਸ਼ੁਰੂ ਕੀਤੀ ਆ, ਆਪਣੇ ਵੱਲੋਂ ਇੱਕ ਉਪਰਾਲਾ ਕੀਤਾ ਹੈ। ਤੇ ਜਿਹੜੀਆਂ ਵੀ ਕਿਤਾਬਾਂ ਮੈਂ ਪੜ੍ਹਦਾ ਰਹਿੰਦਾ ਵਾਂ, ਤਾਂ ਜਿਹੜਾ ਕੁਛ ਮੈਂ ਉਸ ਦਿਨ ਪੜ੍ਹਿਆ ਹੁੰਦਾ ਤਾਂ ਮੈਂ ਓਨਾ ਕੁ ਉੱਥੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ, ਬਾਕੀ ਚੀਜ਼ਾਂ ਹਟਾ ਦਿੰਦਾ। ਜਿੰਨਾ ਕੁ ਮੈਨੂੰ ਲੱਗਦਾ ਕਿ ਇੰਟਰਸਟਿੰਗ ਆ, ਮੈਂ ਤੁਹਾਨੂੰ ਬੋਰ ਨਾ ਕਰਾਂ, ਤਾਂ ਉਨੀ ਕੁ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਉੱਥੋਂ। ਪਹਿਲਾਂ ਵਾਪਸ ਚੱਲਦੇ ਹਾਂ ਆਪਾਂ 1985 ਪੰਜਾਬ, ਉਹ ਟਾਈਮ ਮਤਲਬ ਜਦੋਂ ਕਿ ਸਟਾਰਟ ਹੋ ਗਿਆ ਸਾਰਾ ਕੁਝ, ਬਾਹਰ ਦਾ ਕਰੇਜ਼ ਸਟਾਰਟ ਹੋ ਗਿਆ ਲੋਕਾਂ ਦੇ ਵਿੱਚ, ਕੈਨੇਡਾ, ਇੰਗਲੈਂਡ ਵਗੈਰਾ। ਤਾਂ ਇੱਕ ਉਹ ਟਾਈਮ ਸੀਗਾ ਜਦੋਂ ਇੱਧਰ ਬਹੁਤ ਸਾਰੀਆਂ ਲੜਕੀਆਂ ਨੂੰ, ਜਿਨ੍ਹਾਂ ਦੀ ਉਮਰ ਲੱਗਦਾ ਕਿ ਹੁਣ ਵਿਆਹੁਣ ਵਾਲੀ ਹੋ ਗਈ, ਤਾਂ ਉਹਨਾਂ ਨੂੰ ਬਾਹਰ ਜੇ ਕੋਈ ਬਾਹਰੋਂ ਲੜਕਾ ਆਉਂਦਾ ਸੀਗਾ ਤਾਂ ਉਹਦੇ ਨਾਲ ਵਿਆਹ ਦਿੰਦੇ ਸੀਗੇ ਤੇ ਕਰੇਜ਼ ਹੋਣਾ ਸਟਾਰਟ ਹੋ ਗਿਆ। ਤੇ ਚਾਹੇ ਕੋਈ ਉਮਰ 'ਚ ਵੱਡਾ ਵੀ ਹੋਵੇ ਤਾਂ ਉਹਦੇ ਨਾਲ ਵੀ ਵਿਆਹ ਦਿੰਦੇ ਸੀ, ਕਿਉਂਕਿ ਉਦੋਂ ਫਿਰ ਬਾਕੀ ਸਾਰਾ ਕੁਝ ਪਿੱਛੇ ਰਹਿ ਜਾਂਦਾ। ਤਾਂ ਇਸੇ ਤਰ੍ਹਾਂ ਹੀ 1985 ਇਹ ਲੜਕੀ ਲਖਵੀਰ ਕੌਰ, ਹੁਣ ਇਹਦੀ ਉਮਰ 20 ਸਾਲ ਆ ਉਸ ਟਾਈਮ, ਬੜੀ ਛੋਟੀ ਜਿਹੀ ਉਮਰ ਹੈਗੀ ਆ। ਹਾਂ, ਤੇ ਹੁਣ ਘਰ ਦੇ ਕਹਿੰਦੇ ਕਿ ਉਹਨੂੰ ਵਿਆਹ ਕਰ ਦਈਏ, ਤਾਂ ਇਹਨਾਂ ਨੂੰ ਇੱਕ ਇੰਗਲੈਂਡ ਵਿੱਚ ਰਹਿੰਦਾ ਇੱਕ ਲੜਕਾ ਆਉਂਦਾ, ਉਹਦੀ ਉਮਰ 32 ਸਾਲ ਆ। ਤਾਂ ਉਮਰ ਦਾ ਫਰਕ ਤੁਸੀਂ ਦੇਖੋ ਕਿ ਡੇਢਾ ਫਰਕ ਹੈਗਾ ਉਮਰ ਦਾ, ਡੇਢੇ ਤੋਂ ਵੀ ਜ਼ਿਆਦਾ ਹੀ ਹੋ ਗਿਆ। 20 ਸਾਲ ਦੀ ਲੜਕੀ ਹੈ ਤੇ 32 ਸਾਲ ਦਾ ਲੜਕਾ। ਲੜਕੇ ਦਾ ਨਾਮ ਅੰਕੁਰ ਸਿੰਘ ਹੈਗਾ। ਪਰ ਬਾਹਰ ਦੇ ਲਾਲਚ, ਲਾਲਚ ਚਲੋ ਮੈਂ ਨਹੀਂ ਬੋਲਦਾ, ਆਪਾਂ ਕਿਸੇ ਨੂੰ ਉਸ ਤਰ੍ਹਾਂ ਨਹੀਂ ਬੋਲਦੇ, ਗਲਤ ਵਰਡ ਮੈਂ ਯੂਜ਼ ਕੀਤਾ। ਤੇ ਮਤਲਬ 32 ਸਾਲ ਦੇ ਅੰਕੁਰ ਸਿੰਘ ਦੇ ਨਾਲ ਲਖਵੀਰ ਕੌਰ ਦਾ ਵਿਆਹ ਹੋ ਜਾਂਦਾ, ਅਰੇਂਜਡ ਮੈਰਿਜ ਹੁੰਦੀ ਆ। ਉਸ ਤੋਂ ਬਾਅਦ ਲਖਵੀਰ ਕੌਰ ਵਿਆਹ ਤੋਂ ਬਾਅਦ ਇੰਗਲੈਂਡ ਚਲੇ ਜਾਂਦੇ ਆ ਆਪਣੇ ਹਸਬੈਂਡ ਕੋਲ, ਦੋਨੇ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਆ, ਵਿਆਹੁਤਾ ਜ਼ਿੰਦਗੀ। ਹੁਣ ਇੱਥੇ ਦੋ ਜਾਂ ਤਿੰਨ ਵੱਡੀਆਂ ਪ੍ਰੋਬਲਮਸ ਨੇ ਜਿਹੜੀਆਂ ਕਿ ਨਾਰਮਲ ਦੇਖਣੀਆਂ ਚਾਹੀਦੀਆਂ ਹੁੰਦੀਆਂ ਘਰਦਿਆਂ ਨੂੰ ਹਮੇਸ਼ਾ, ਕਿਉਂਕਿ ਉਹਨੂੰ ਆਪਾਂ ਜੀਵਨ ਸਾਥੀ ਕਹਿੰਦੇ ਆ। ਜੀਵਨ ਸਾਥੀ ਉਹੀ ਆ ਕਿ ਜਿਹਦੇ ਨਾਲ ਤੁਸੀਂ ਸਾਰੀ ਜ਼ਿੰਦਗੀ ਕੱਟਣੀ ਆ, ਉਹ ਤੁਹਾਡੀ ਸੋਚ ਨਾਲ ਮਿਲਦਾ ਹੋਣਾ ਚਾਹੀਦਾ ਵਾ। ਤੇ ਇਹਦੇ ਰਿਲੇਟਡ ਉਹ ਦੂਸਰੇ ਟੌਪਿਕ ਦੇ ਵਿੱਚ, ਕਿਤਾਬਾਂ ਵਾਲੇ 'ਚ ਵੀ ਕੱਲ੍ਹ ਦਾ ਮੇਨ ਟੌਪਿਕ ਹੀ ਵਿਆਹ ਦਾ ਸੀਗਾ, ਉੱਥੇ ਵੀ ਦੇਖ ਲਿਓ, ਉਹੀ ਚੀਜ਼ ਇੱਥੇ ਹੁੰਦੀ ਵੀ ਸਾਹਮਣੇ ਨਜ਼ਰ ਆਉਂਦੀ। ਜਿਹੜੇ ਅੱਜ crime ਬਣਿਆ ਦੀ ਕਹਾਣੀ ਬਣੀ ਆ, ਉਹ ਵੀ ਉਹਦੇ ਨਾਲ ਹੀ ਇੱਕ ਤਰ੍ਹਾਂ ਲਿੰਕ ਹੋ ਗਈ। ਹੁਣ ਪਹਿਲਾਂ ਤਾਂ ਉਮਰ ਦਾ ਫਰਕ ਹੈਗਾ, 20 ਸਾਲ ਦਾ ਬੰਦਾ ਕੋਈ ਵੀ ਫਿਰ ਵੀ ਇੱਕ ਨਿਆਣੀ ਮੱਤ ਆ ਹਾਲੇ, ਤੇ ਇੱਕ ਬੰਦਾ ਜਿਹੜਾ 32 ਸਾਲ ਦਾ ਵਾ ਤੇ ਜਿਹੜਾ ਇੰਗਲੈਂਡ 'ਚ ਰਹਿ ਰਿਹਾ, ਆਪਣੀ ਰੋਜੀ ਰੋਟੀ ਕਮਾ ਰਿਹਾ, ਹੋਰ ਉਹਨੇ ਬਹੁਤ ਦੁਨੀਆ ਦੇਖੀ ਹੋਈ ਆ, ਉਹਨਾਂ ਦੋਨਾਂ ਦੀ ਦੁਨੀਆ ਹੀ ਵੱਖਰੀ ਆ। ਪਹਿਲੀ ਚੀਜ਼ ਤਾਂ ਇਹ ਆ, ਇੱਕ 20 ਸਾਲ ਦੀ ਪੰਜਾਬ ਦੀ ਲੜਕੀ, ਤਾਂ ਆਪਾਂ ਥੋੜ੍ਹਾ ਆਪਣਾ ਵੀ ਮਾਹੌਲ ਦੇਖਦੇ ਹਾਂ ਕਿ ਲੜਕੀਆਂ ਨੂੰ ਉਨੀ ਖੁੱਲ੍ਹ ਵੀ ਆਪਾਂ ਨਹੀਂ ਦਿੰਦੇ, ਓਨਾ ਬਾਹਰ ਨਹੀਂ ਜਾਣ ਦਿੰਦੇ, ਉਹ ਸਭ ਕੁਛ ਆ। ਤਾਂ ਦੋਨਾਂ ਦੀ ਜਿਹੜੀ ਦੁਨੀਆ ਹੈ ਉਹ ਬਿਲਕੁਲ ਡਿਫਰੈਂਟ ਦੁਨੀਆ ਵਾ। ਉਸ ਤੋਂ ਬਾਅਦ ਹੁਣ ਉਮਰ ਦਾ 20 ਤੇ 32 ਸਾਲ ਦੇ ਵਿੱਚ ਤੁਹਾਡੇ ਵਿਚਾਰ, ਤੁਹਾਡੇ ਇੰਟਰਸਟ ਬਹੁਤ ਡਿਫਰ ਕਰਦੇ ਆ।
ਉਸ ਤੋਂ ਬਾਅਦ ਹੋਰ ਵੀ ਕਈ ਚੀਜ਼ਾਂ ਨੇ, ਉਮਰ ਦਾ ਵੈਸੇ ਹੀ ਫਰਕ ਹੈ, ਇੱਕ ਸ਼ਾਇਦ 20 ਸਾਲ ਦੀ ਲੜਕੀ ਆ, ਉਹਦੇ ਆਪਣੇ ਕੋਈ ਸੁਪਨੇ ਹੋਣਗੇ ਤੇ ਕਿ ਇਸ ਤਰ੍ਹਾਂ ਦਾ ਹੋਊ ਮੇਰਾ ਜੀਵਨ ਸਾਥੀ, ਪਰ ਉਹ 32 ਸਾਲ ਦਾ ਇੱਕ ਲੜਕਾ ਵਾ। ਤਾਂ ਹੁੰਦਾ ਕੀ ਹੈ, ਸਭ ਕੁਝ ਨੂੰ ਮਿਲ ਮਿਲਾ ਕੇ at the end of the story ਕਿ ਇਹਨਾਂ ਦੀ ਜਿਹੜੀ ਵਿਆਹੁਤਾ ਜ਼ਿੰਦਗੀ ਆ, ਉਹ ਬਹੁਤ ਜ਼ਿਆਦਾ ਵਧੀਆ ਨਹੀਂ ਹੁੰਦੀ। ਇਹ ਦੋਨੇ ਹੀ ਬਹੁਤ ਖੁਸ਼ ਨਹੀਂ ਹੈਗੇ ਆਪਣੀ ਜ਼ਿੰਦਗੀ ਦੇ ਵਿੱਚ। ਪਰ ਠੀਕ ਆ, ਅਰੇਂਜ ਮੈਰਿਜ, ਘਰਦਿਆਂ ਦਾ ਪ੍ਰੈਸ਼ਰ ਆ, ਸਮਾਜ ਦਾ ਪ੍ਰੈਸ਼ਰ ਆ, ਜ਼ਿੰਦਗੀ ਚੱਲੀ ਜਾਂਦੀ ਹੈ ਉਸੇ ਤਰ੍ਹਾਂ ਹੀ। ਕੁਝ ਟਾਈਮ ਬਾਅਦ ਬੱਚੇ ਹੁੰਦੇ ਆ, ਇਹਨਾਂ ਦੇ ਤਿੰਨ ਬੱਚੇ ਨੇ ਇਸ ਜੋੜੇ ਦੇ। ਟਾਈਮ ਲੰਘਦਾ ਜਾਂਦਾ। ਹੁਣ ਉੱਥੇ ਅੰਕੁਰ ਸਿੰਘ ਨੇ ਜਿਹੜੇ, ਉਹਨਾਂ ਦਾ ਇੱਕ ਕਜ਼ਨ, ਇਹ ਹੁਣ ਕਾਫੀ ਅੱਗੇ ਚਲੀ ਗਈ ਸਟੋਰੀ ਇਸ ਤੋਂ, ਮੈਂ ਬਿਲਕੁਲ ਪਿੱਛੋਂ ਤੋਂ ਸਟਾਰਟ ਕਰ ਲਈ। ਕੁਝ ਸਾਲ ਲੰਘ ਜਾਂਦੇ ਆ, ਤਿੰਨ ਬੱਚੇ ਹੋ ਜਾਂਦੇ ਆ ਤੇ ਹੁਣ ਉਹ ਜਿਹੜੀ 20 ਸਾਲ ਦੀ ਲੜਕੀ ਸੀ, ਉਹ ਵੀ ਉਮਰ 'ਚ ਉਮਰ ਦਰਾਜ ਹੋ ਗਈ ਥੋੜੀ ਜੀ। ਅੰਕੁਰ ਸਿੰਘ ਦਾ ਇੱਕ ਕਜ਼ਨ ਹੈਗਾ, ਉਹਦਾ ਨਾਮ ਹੈ ਲਖਵਿੰਦਰ ਸਿੰਘ ਚੀਮਾ। ਹੁਣ ਲਖਵਿੰਦਰ ਸਿੰਘ ਚੀਮਾ ਦੀ ਉਮਰ ਛੋਟੀ ਆ, ਲਖਵੀਰ ਕੌਰ ਤੋਂ ਵੀ 6 ਸਾਲ ਛੋਟਾ ਵਾ। ਪਿੱਛੇ ਜਿਹੇ ਉਹਦੀ ਮੈਰਿਜ ਹੋਈ ਥੋੜੀ ਦੇਰ ਪਹਿਲਾਂ, ਪਰ ਉਹਦੀ ਮੈਰਿਜ ਕੋਈ ਜ਼ਿਆਦਾ ਬਣੀ ਨਹੀਂ ਆਪਣੇ ਵਾਈਫ ਦੇ ਨਾਲ ਤੇ ਥੋੜੀ ਦੇਰ ਤੋਂ ਬਾਅਦ ਉਹਨਾਂ ਦਾ ਡਾਈਵੋਰਸ ਹੋਇਆ। ਤੇ ਡਾਈਵੋਰਸ ਤੋਂ ਬਾਅਦ ਹੁੰਦਾ ਕੀ ਆ, ਲਖਵਿੰਦਰ ਸਿੰਘ ਚੀਮਾ ਇਹਨਾਂ ਦੇ ਨਾਲ ਆ ਕੇ ਰਹਿਣਾ ਸ਼ੁਰੂ ਕਰ ਦਿੰਦਾ, ਅੰਕੁਰ ਸਿੰਘ ਦੇ ਨਾਲ ਤੇ ਲਖਵੀਰ ਕੌਰ ਦੇ ਨਾਲ। ਹੁਣ ਇੱਥੇ ਕੀ ਚੀਜ਼ ਆ, ਬਾਹਰ ਦੀ ਦੁਨੀਆ ਵਾ, ਲਾਈਫ ਹਾਰਡ ਆ, ਲੋਕ ਆਪਣਾ ਆਪਣਾ ਕੰਮ ਕਰਦੇ ਆ, ਬਿਜ਼ੀ ਰਹਿੰਦੇ ਆ। ਹੁਣ ਅੰਕੁਰ ਸਿੰਘ ਆਪਣੀ ਲਾਈਫ 'ਚ ਬਿਜ਼ੀ ਨੇ, ਵਾਈਫ ਦੇ ਨਾਲ ਕੋਈ ਜ਼ਿਆਦਾ ਰਿਲੇਸ਼ਨ ਵਧੀਆ ਨਹੀਂ ਹੈਗਾ, ਨਾ ਵਾਈਫ ਦਾ ਉਹਨਾਂ ਦੇ ਨਾਲ ਕੋਈ ਬਹੁਤ ਵਧੀਆ, ਕੋਈ ਆਪਸ 'ਚ ਬਹੁਤੀ ਗੱਲਬਾਤ ਉਹਨਾਂ ਦੀ ਹੈ ਨਹੀਂਗੀ ਕਿਸੇ ਵੀ ਤਰ੍ਹਾਂ ਦੀ। ਹੁਣ ਉਹੇ ਜਿਹੇ ਕਪਲ ਦੇ ਵਿਚਕਾਰ ਇੱਕ ਯੰਗ ਲੜਕਾ ਆ ਜਾਂਦਾ, ਇੱਕ ਉਹੋ ਜਿਹੀ ਲੜਕੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ ਉਸੇ ਛੱਤ ਥੱਲੇ, ਜਿਹਦਾ ਹਸਬੈਂਡ ਉਹ ਤੋਂ 12 ਸਾਲ ਵੱਡਾ ਤੇ ਆਪਸ 'ਚ ਉਹਨਾਂ ਦਾ ਕੁਝ ਨਹੀਂ ਹੈਗਾ ਖਾਸ, ਭਾਵੇਂ ਉਹਦਾ ਕਜ਼ਨ ਆ ਉਹਦੇ ਹਸਬੈਂਡ ਦਾ। ਮਤਲਬ ਜਿਹਨੂੰ ਇੱਥੇ ਆਪਾਂ ਕਹਿੰਦੇ ਆ ਕਿ ਇੰਗਲਿਸ਼ ਦੀ ਇੱਕ ਕਹਾਵਤ ਹੈਗੀ ਆ ਮਰਫੀਜ਼ ਲਾਅ। ਮਰਫੀਜ਼ ਲਾਅ ਕਹਿੰਦੇ ਆ ਕਿ whatever that can go wrong will go wrong। ਮਤਲਬ ਜਿਹੜੀ ਚੀਜ਼ ਗਲਤ ਹੋ ਸਕਦੀ ਆ, ਮਰਫੀਜ਼ ਲਾਅ ਆ ਇਹ, ਮਰਫੀ ਦਾ ਲਾਅ ਵਾ ਕਿ ਜਿਹੜੀ ਚੀਜ਼ ਗਲਤ ਹੋ ਸਕਦੀ ਉਹ ਗਲਤ ਹੋਊਗੀ। ਹੁਣ ਦੋ ਰਿਲੇਟਿਵਲੀ ਯੰਗ ਬੰਦੇ ਓਪੋਜ਼ਿਟ ਜੈਂਡਰ ਦੇ ਇਕੱਠੇ ਰਹਿਣਾ ਸ਼ੁਰੂ ਕਰਦੇ ਆ। ਉਹਨਾਂ ਚੋਂ ਇੱਕ ਸਿੰਗਲ ਆ ਤੇ ਦੂਸਰਾ ਜਿਹੜਾ ਇਨਸਾਨ ਆ, ਉਹ ਆਪਣੀ ਮੈਰਿਜ ਤੋਂ ਖੁਸ਼ ਨਹੀਂ, ਕਿਉਂਕਿ ਉਹਦੇ ਜੀਵਨ ਸਾਥੀ ਦੀ ਉਮਰ ਬਹੁਤ ਜ਼ਿਆਦਾ ਆ। ਹੁਣ ਜਦੋਂ ਇਕੱਠੇ ਰਹਿਣਾ ਸ਼ੁਰੂ ਕਰਦੇ ਆ ਤਾਂ ਉਹਨਾਂ ਦੇ ਵਿਚਕਾਰ ਆਪਸ 'ਚ ਇੱਕ ਰਿਲੇਸ਼ਨ ਬਣ ਜਾਂਦਾ, ਇਮੋਸ਼ਨਲ ਰਿਲੇਸ਼ਨ, ਇੱਕ ਰੋਮਾਂਟਿਕ ਰਿਲੇਸ਼ਨ, ਜਿਹੜਾ ਕਿ ਸੁਖਵੀਰ ਨੂੰ ਅੱਜ ਤੱਕ ਕਦੇ ਮਤਲਬ ਉਹਨੇ ਉਹ ਨਹੀਂ ਮਾਣਿਆ, ਉਹ ਚੀਜ਼, ਉਹ ਫੀਲਿੰਗ ਉਹਨੂੰ ਕਿਤੋਂ ਨਹੀਂ ਮਿਲੀ ਜਿਹੜੀ ਕਿ ਨਾਰਮਲ ਚ ਉਹਨੂੰ ਉਹਦੇ ਹਸਬੈਂਡ ਤੋਂ ਮਿਲਣੀ ਚਾਹੀਦੀ ਸੀ। ਹੁਣ ਇਸ ਤਰ੍ਹਾਂ ਚੱਲਦਾ ਤੇ ਉਹ ਆਪਸ 'ਚ ਬਹੁਤ ਜ਼ਿਆਦਾ ਕਲੋਜ਼ ਹੋ ਜਾਂਦੇ ਆ ਦੋਨੇ ਜਾਣੇ। ਮਤਲਬ ਹੁਣ ਇੱਕ ਡੀਪ ਰਿਲੇਸ਼ਨ ਦੇ ਵਿੱਚ ਚਲੇ ਜਾਂਦਾ, ਸੀਕ੍ਰੇਟ ਰਿਲੇਸ਼ਨ ਹੈਗਾ ਵਾ, ਕਿਉਂਕਿ ਲਖਵੀਰ ਕੌਰ ਦੀ ਮੈਰਿਜ ਹੋਈ ਹੋਈ ਆ, ਤਾਂ ਇੱਕ ਸੀਕ੍ਰੇਟ ਰੱਖਦੇ ਆ, ਉਹਨੂੰ ਗੁਪਤ ਰੱਖਦੇ ਆ। ਥੋੜੀ ਦੇਰ ਤੋਂ ਬਾਅਦ ਕੁਝ ਟਾਈਮ ਲੰਘਦਾ, ਜੋ ਲਖਵਿੰਦਰ ਹੈਗਾ, ਉਹਦਾ ਕੱਚਾ ਨਾਮ ਲੱਕੀ ਆ, ਉਹਨੂੰ ਲੱਕੀ ਕਹਿੰਦੇ ਆ। ਲੱਕੀ ਬੜਾ ਕਾਮਨ ਨਾਮ ਆਪਣੇ। ਉਹ ਵਾਪਸ ਮੂਵ ਕਰ ਜਾਂਦਾ ਆਪਣੇ ਘਰ ਕਿਤੇ, ਕੋਈ ਆਪਣਾ ਘਰ ਲੈ ਲੈਂਦਾ, ਆਪਣੀ ਕੋਈ ਠਾਹਰ ਬਣਾ ਲੈਂਦਾ ਤੇ ਉੱਥੇ ਵਾਪਸ ਰਹਿਣ ਚਲੇ ਜਾਂਦਾ। ਉਹ ਜਦੋਂ ਉੱਥੇ ਚਲੇ ਜਾਂਦਾ ਤਾਂ ਉਸ ਤੋਂ ਬਾਅਦ ਵੀ ਇਹਨਾਂ ਦਾ ਜਿਹੜਾ ਰਿਲੇਸ਼ਨ ਆ ਉਹ ਕੰਟੀਨਿਊ ਰਹਿੰਦਾ। ਇਹ ਦੋਨੇ ਆਪਣਾ ਰਿਲੇਸ਼ਨ ਤੋੜਦੇ ਨਹੀਂ। ਸੁਖਵੀਰ ਕੌਰ ਡੇਲੀ ਬਿਨਾਂ ਨਾਗਾ ਲੱਕੀ ਦੇ ਘਰ ਜਾਂਦੇ ਆ, ਉੱਥੇ ਜਾ ਕੇ ਕਲੀਨਿੰਗ ਕਰਦੇ ਆ, ਡੇਲੀ ਰੋਟੀ ਪਕਾਉਂਦੇ ਆ ਲੱਕੀ ਦੀ ਤੇ ਲਾਂਡਰੀ ਵਗੈਰਾ ਹਰ ਚੀਜ਼ ਕਰਦੇ ਆ। ਮਤਲਬ ਹਰ ਉਹ ਚੀਜ਼ ਕਰਦੇ ਆ ਜਿਹੜੀ ਇੱਕ ਪਤਨੀ ਇੱਕ ਪਤੀ ਦੇ ਲਈ ਕਰਦੀ ਆ ਨਾਰਮਲ ਲਾਈਫ ਦੇ ਵਿੱਚ। ਤਾਂ ਉਹ ਚੀਜ਼ ਇਹ ਹੁਣ ਚੱਲਦੀਆਂ ਰਹਿੰਦੀਆਂ ਇਹ ਸਾਰੀਆਂ ਚੀਜ਼ਾਂ। ਇਨ ਦਾ ਮੀਨ ਟਾਈਮ ਲਖਵੀਰ ਕੌਰ ਦੋ ਵਾਰ ਪ੍ਰੈਗਨੈਂਟ ਹੁੰਦੇ ਆ। ਤਿੰਨ ਬੱਚੇ ਉਹਨਾਂ ਦੇ ਆਲਰੇਡੀ ਹੈਗੇ ਅੰਕੁਰ ਸਿੰਘ ਤੋਂ, ਉਹਨਾਂ ਦੀ ਪਹਿਲੀ ਮੈਰਿਜ ਤੋਂ। ਉਸ ਤੋਂ ਬਾਅਦ ਜਿਹੜਾ ਹੁਣ ਨਵਾਂ ਰਿਲੇਸ਼ਨ ਬਣਿਆ ਹੈ ਲਖਵਿੰਦਰ ਦੇ ਨਾਲ, ਲਖਵਿੰਦਰ ਸਿੰਘ ਚੀਮਾ ਦੇ ਨਾਲ, ਤਾਂ ਦੋ ਵਾਰ ਉਹ ਪ੍ਰੈਗਨੈਂਟ ਹੁੰਦੇ ਆ, ਪਰ ਦੋਨੇ ਵਾਰ ਕਿਉਂਕਿ ਹੁਣ ਉਹਨਾਂ ਦਾ ਰਿਲੇਸ਼ਨ ਆਪਸ 'ਚ ਡਿਫਰੈਂਟ ਹੈਗਾ ਵਾ, ਤਾਂ ਲਖਵਿੰਦਰ ਜ਼ੋਰ ਪਾਉਂਦਾ ਤੇ ਉਹਨਾਂ ਨੂੰ, ਤੇ ਜ਼ੋਰ ਪਾਉਣ ਦੀ ਤਾਂ ਲੋੜ ਨਹੀਂ, ਉਹਨਾਂ ਨੂੰ ਵੀ ਪਤਾ ਵਾ ਕਿ ਇਹ ਤਾਂ ਬਹੁਤ ਵੱਡੀ ਮੈਂ ਪ੍ਰੋਬਲਮ 'ਚ ਫਸ ਜਾਣਾ। ਤੇ ਦੋਨੇ ਵਾਰੀ ਲਖਵੀਰ ਕੌਰ ਨੇ ਉਹ ਅਬੋਰਟ ਕਰ ਦਿੰਦੇ ਆ, ਮਤਲਬ ਆਪਣੇ ਬੱਚਿਆਂ ਨੂੰ ਅਬੋਰਟ ਕਰ ਦਿੰਦੇ ਆ ਤੇ ਉਹਨਾਂ ਨੂੰ ਦੁਨੀਆ 'ਚ ਨਹੀਂ ਲਿਆਉਂਦੇ ਉਹ। ਟਾਈਮ ਲੰਘਦਾ ਰਹਿੰਦਾ ਇਸੇ ਤਰ੍ਹਾਂ ਹੀ, 16 ਸਾਲ ਨਿਕਲ ਜਾਂਦੇ ਆ ਇਹਨਾਂ ਚੀਜ਼ਾਂ ਨੂੰ ਇਸੇ ਤਰ੍ਹਾਂ ਹੀ ਚੱਲਦੇ ਚੱਲਦੇ। ਲਖਵਿੰਦਰ ਸਿੰਘ ਚੀਮਾ ਨੇ ਉਸ ਤੋਂ ਬਾਅਦ ਮੈਰਿਜ ਨਹੀਂ ਕਰਵਾਈ। ਮੈਰਿਜ ਦੀ ਸ਼ਾਇਦ ਇੰਨੀ ਲੋੜ ਵੀ ਨਹੀਂ ਪਈ, ਕਿਉਂਕਿ ਇੱਕ ਜਿਹੜੀ ਲੋੜ ਹੁੰਦੀ ਹੈ ਇੱਕ ਇਨਸਾਨ ਦੀ, ਇੱਕ ਆਸਰੇ ਦੀ, ਇੱਕ ਓਪੋਜ਼ਿਟ ਜੈਂਡਰ ਦੀ, ਤੇ ਉਹ ਉਹਨਾਂ ਦੀ ਪੂਰੀ ਹੈਗੀ ਹੋ ਰਹੀ ਆ। ਭਾਵਨਾਤਮਕ ਹੋਵੇ, ਸਰੀਰਕ ਹੋਵੇ, ਇਮੋਸ਼ਨਲ ਹੋਵੇ, ਮੈਂਟਲ ਹੋਵੇ, ਕਿਸੇ ਵੀ ਤਰ੍ਹਾਂ ਦੀ ਆਪਾਂ ਨੂੰ ਇੱਕ ਲੋੜ ਹੁੰਦੀ ਆ ਆਪਣੇ ਸਾਥੀ ਦੀ, ਤਾਂ ਉਹਨਾਂ ਦੀ ਵੀ ਪੂਰੀ ਹੋ ਰਹੀ ਆ। ਤੇ ਲਖਵੀਰ ਕੌਰ ਜਿਹਨੂੰ ਸ਼ਾਦੀ ਤੋਂ, ਆਪਣੀ ਤੋਂ, ਮੈਰਿਜ ਤੋਂ ਕੁਝ ਨਹੀਂ ਮਿਲਿਆ, ਤੇ ਉਹਨਾਂ ਦੀ ਵੀ ਪੂਰੀ ਹੋ ਰਹੀ। ਅੰਕੁਰ ਸਿੰਘ ਕਿਉਂਕਿ ਹੁਣ 16 ਸਾਲ ਵੀ ਲੰਘ ਗਏ, ਕਿਉਂਕਿ ਹੁਣ ਰਿਲੇਸ਼ਨ ਜਦੋਂ ਇਹਨਾਂ ਦਾ ਬਣਦਾ, ਉਹ ਰਿਲੇਸ਼ਨ ਤੋਂ ਬਾਅਦ 16 ਸਾਲ ਅੱਗੇ ਆ ਗਈ ਕਹਾਣੀ। ਪਰ ਹੁਣ ਉਹਨਾਂ ਦੀ, ਅੰਕੁਰ ਸਿੰਘ ਦੀ ਅਸਲ ਦੇ ਵਿੱਚ ਮੈਰਿਜ ਹੋਈ ਨੂੰ 25 ਸਾਲ ਹੋ ਗਏ। ਹੁਣ ਅੰਕੁਰ ਸਿੰਘ ਦੀ ਉਮਰ ਹੈਗੀ ਆ 57 ਸਾਲ, ਤੇ ਉਹਨਾਂ ਨੂੰ ਹੁਣ ਪਿਛਲੇ ਕੁਝ ਸਮੇਂ ਤੋਂ ਕੈਂਸਰ ਦੀ ਮਤਲਬ ਕੈਂਸਰ ਨਾਲ ਉਹ ਪੀੜਤ ਨੇ। ਪਿਛਲੇ ਕੁਝ ਸਾਲਾਂ ਤੋਂ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਅੰਕੁਰ ਸਿੰਘ ਦਾ, ਤੇ ਉਹਨਾਂ ਦੇ ਰਿਲੇਸ਼ਨ ਨੂੰ ਬਣੇ ਨੂੰ 16 ਸਾਲ ਹੋ ਚੁੱਕੇ ਆ। ਇਹ ਸਭ ਕੁਝ ਐਸੇ ਤਰ੍ਹਾਂ ਹੀ ਚੱਲਦਾ ਰਹਿਣਾ ਸੀ ਸ਼ਾਇਦ, ਪਰ ਇੱਕ ਦਿਨ ਹੁੰਦਾ ਕੀ ਆ, ਜਿਵੇਂ ਇੰਗਲੈਂਡ ਦੇ ਵਿੱਚ ਹੁਣ ਬਹੁਤ ਸਾਰੇ ਇਮੀਗ੍ਰੈਂਟਸ ਜਾਣ ਲੱਗੇ, ਕੁਝ ਲੀਗਲ ਤਰੀਕੇ ਨਾਲ, ਕੁਝ ਇਲੀਗਲ ਤਰੀਕੇ ਦੇ ਨਾਲ, ਤਾਂ ਉੱਥੇ ਇੱਕ ਲੜਕੀ ਆਉਂਦੀ ਆ, 21 ਸਾਲ ਦੀ ਲੜਕੀ ਆ ਉਹ, ਤੇ ਹੁਣ ਤੱਕ ਲਖਵਿੰਦਰ ਸਿੰਘ ਚੀਮਾ ਉਰਫ ਲੱਕੀ, ਉਹਨਾਂ ਦੀ ਉਮਰ ਹੋ ਚੁੱਕੀ ਆ 39 ਸਾਲ। ਇਹ ਲੜਕੀ ਆਈ ਆ ਨਵੀਂ ਉੱਥੇ, ਇੱਕ ਇਲੀਗਲ ਇਮੀਗ੍ਰੈਂਟ ਆ ਇਹ। ਕੋਈ ਬੰਦਾ ਉਹਨਾਂ ਨੂੰ ਮਿਲਾਉਂਦਾ, ਹੋ ਸਕਦਾ ਕੰਮ ਦੇ ਸਿਲਸਿਲੇ 'ਚ ਮਿਲਾਇਆ ਹੋਵੇ, ਜਾਂ ਜਿਵੇਂ ਆਪਾਂ ਕਹਿ ਦਿੰਦੇ ਕਿ ਇਹ ਨਵਾਂ ਬੰਦਾ ਆਇਆ, ਪੁਰਾਣਿਆਂ ਨੂੰ ਮਿਲਾ ਦਿੰਦੇ, ਕੁਝ ਇਸ ਤਰ੍ਹਾਂ ਕਰਕੇ। ਤਾਂ 21 ਸਾਲ ਦੀ ਇਹ ਲੜਕੀ ਆ, ਗੁਰਜੀਤ ਕੌਰ ਚੁੱਗ ਨਾਮ ਹੈ ਇਹਨਾਂ ਦਾ। ਇਹਨਾਂ ਨੂੰ ਮਿਲਾਇਆ ਜਾਂਦਾ ਲਖਵਿੰਦਰ ਸਿੰਘ ਚੀਮਾ ਦੇ ਨਾਲ। ਪਰ ਥੋੜੀ ਦੇਰ ਤੋਂ ਬਾਅਦ ਹੀ ਜਿਹੜਾ ਇਹਨਾਂ ਦਾ ਆਪਸ ਦੇ ਵਿੱਚ ਇੱਕ ਰਿਲੇਸ਼ਨ ਬਣ ਜਾਂਦਾ। 2-2.5 ਮਹੀਨੇ ਦੇ ਵਿੱਚ ਵਿੱਚ ਹੀ ਇਹ ਦੋਨੇ ਲੋਕ, ਇੱਕ 39 ਸਾਲ ਦਾ ਮਰਦ ਤੇ ਇੱਕ 21 ਸਾਲ ਦੀ ਲੜਕੀ ਜਿਹੜੀ ਇਲੀਗਲ ਤੌਰ ਦੇ ਉੱਪਰ ਯੂਕੇ ਗਈ ਆ, ਆਪਸ ਦੇ ਵਿੱਚ ਇੰਨਾ ਡੀਪਲੀ ਇਨਵੋਲਵ ਹੋ ਜਾਂਦੇ ਆ ਇੱਕ ਦੂਸਰੇ ਦੇ ਨਾਲ ਕਿ ਉਹ ਵਿਆਹ ਕਰਾਉਣ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ। ਹੁਣ ਇਸ ਚੀਜ਼ ਦਾ ਲਖਵੀਰ ਕੌਰ ਨੂੰ ਪਤਾ ਲੱਗਦਾ। ਹੁਣ ਇੱਕ ਉਹ ਲੜਕੀ ਆ ਜਿਹਦੀ ਮੈਰਿਜ ਬਿਲਕੁਲ ਵੀ, ਮਤਲਬ ਮੈਰਿਜ ਦੇ ਵਿੱਚ ਕੁਝ ਨਹੀਂ ਹੈਗਾ। ਦੂਸਰੇ ਪਾਸੇ ਜਿਹੜਾ ਇੱਕ ਫਿਰ ਵੀ ਰਿਲੇਟਿਵਲੀ ਉਹਦੀ ਉਮਰ ਦਾ ਉਹਨੂੰ ਇੱਕ ਇਨਸਾਨ ਮਿਲਿਆ ਜਿਹੜਾ 16 ਸਾਲ ਤੋਂ ਉਹਦੇ ਨਾਲ ਹੈਗਾ। ਹੁਣ ਉਹ ਇੱਕਦਮ ਹੀ ਇੱਕ ਹੀ ਝਟਕੇ ਦੇ ਵਿੱਚ ਉਹਨੂੰ ਛੱਡ ਕੇ ਆਪਣੇ ਤੋਂ ਅੱਧੀ ਉਮਰ ਦੀ ਇੱਕ ਲੜਕੀ ਦੇ ਨਾਲ ਵਿਆਹ ਕਰਾਉਣ ਜਾ ਰਿਹਾ। ਤਾਂ ਇੱਕ ਤਾਂ ਸ਼ਾਇਦ ਉਹਨੂੰ ਵਾਪਸ ਉਹੀ ਆਪਣੀ ਤਸਵੀਰ ਪੁਰਾਣੀ ਆਪਣੀ ਮੈਰਿਜ ਵਾਲਾ ਵੀ ਦਿਖਿਆ ਹੋਊਗਾ ਕਿ ਇਹ ਸ਼ਾਇਦ ਚੱਲਦਾ ਹੀ ਸਿਸਟਮ ਹੀ ਇਸ ਤਰ੍ਹਾਂ ਵਾ ਕਿ ਜਿਹੜਾ ਮਰਦ ਹੈਗਾ ਵਾ ਉਹ ਪਹਿਲਾਂ ਇੱਕ 32 ਸਾਲ ਦੇ ਬੰਦੇ ਨੇ 20 ਸਾਲ ਦੀ ਕੁੜੀ ਨਾਲ ਵਿਆਹ ਕਰਵਾਇਆ ਤੇ ਉਸ ਤੋਂ ਬਾਅਦ ਮੈਰਿਜ 'ਚ ਮੈਨੂੰ ਕੱਖ ਨਹੀਂ ਮਿਲਿਆ। ਹੁਣ ਇਹ ਇਨਸਾਨ ਜਿਹੜਾ ਮੇਰੇ ਨਾਲ 16 ਸਾਲ ਰਿਹਾ, ਹੁਣ ਜਦੋਂ ਇੱਕ 21 ਸਾਲ ਦੀ ਕੁੜੀ ਉਹਨੂੰ ਮਿਲਦੀ ਆ ਆਪਣੀ ਉਮਰ ਤੋਂ ਅੱਧੀ ਦੀ, ਤਾਂ ਮੈਨੂੰ ਇਹਨੇ ਛੱਡਣ ਨੂੰ ਇੱਕ ਸੈਕਿੰਡ ਵੀ ਨਹੀਂ ਲਾਇਆ। ਤਾਂ ਪਹਿਲਾਂ ਹੁੰਦਾ ਕੀ ਆ, ਕਾਫੀ ਮੈਸੇਜਸ ਕਰਦੇ ਆ ਲਖਵੀਰ ਕੌਰ। ਹੁਣ ਇਹਨਾਂ ਦੀ ਉਮਰ ਉਸ ਟਾਈਮ 45 ਸਾਲ ਦੀ ਹੋ ਚੁੱਕੀ ਆ ਲਖਵੀਰ ਕੌਰ ਦੀ। ਕਾਫੀ ਸਾਰੇ ਮੈਸੇਜ ਕਰਦੇ ਆ ਲਖਵਿੰਦਰ ਹੋਣਾਂ ਨੂੰ ਕਿ ਇਹ ਗਲਤ ਹੈ, ਮਤਲਬ ਜੋ ਵੀ ਜਿਸ ਵੀ ਤਰ੍ਹਾਂ ਦਾ ਹੋ ਸਕਦਾ ਕਿ ਤੁਸੀਂ ਇਹ ਰਿਲੇਸ਼ਨ ਬੰਦ ਕਰੋ, ਇਹ ਮੈਰਿਜ ਨਹੀਂ ਕਰਵਾਉਣੀ, ਮੇਰਾ ਕੀ ਬਣੂ, ਮਤਲਬ ਕੁਝ ਇਸ ਤਰ੍ਹਾਂ ਦਾ ਹੋਊਗਾ। ਪਰ ਲਖਵਿੰਦਰ ਸਿੰਘ ਲੱਕੀ ਤੇ ਆਪਣਾ ਗੁਰਜੀਤ ਕੌਰ ਚੁੱਗ, ਉਹ ਦੋਨੇ ਵਿਆਹ ਕਰਵਾਉਣ ਲੱਗੇ ਆ। ਉਹਨਾਂ ਦਾ ਪਲਾਨ ਹੈਗਾ ਵਿਆਹ ਦਾ। ਇਹ ਅਕਤੂਬਰ 2008 ਦੀ ਗੱਲ ਆ, ਹੁਣ ਅਕਤੂਬਰ ਤੋਂ ਥੋੜੀ ਦੇਰ ਪਹਿਲਾਂ ਦੀ। ਤੇ ਹੁਣ ਸੋਚ ਰਹੇ ਆ, ਉਹਨਾਂ ਨੇ ਜਿਹੜੀ ਵਿਆਹ ਦੀ ਤਰੀਕ ਮਿਥੀ ਆਪਣੀ, ਉਹ ਵੈਲੈਂਟਾਈਨ ਡੇ 14 ਫਰਵਰੀ 2009 ਨੂੰ ਉਹਨਾਂ ਨੇ ਸੋਚਿਆ ਕਿ ਅਸੀਂ ਮਤਲਬ ਮੈਰਿਜ ਕਰਾਵਾਂਗੇ, ਮਤਲਬ ਵਿਆਹ ਦੇ ਬੰਧਨ ਦੇ ਵਿੱਚ ਬੱਝ ਜਾਵਾਂਗੇ। ਤੇ ਹੁਣ ਜਿਵੇਂ ਉੱਧਰਲਾ ਕਲਚਰ ਹੈ ਤਾਂ ਆਪਣਾ ਥੋੜਾ ਡਿਫਰੈਂਟ ਹੈ ਕਿ ਵਿਆਹ ਤੋਂ ਪਹਿਲਾਂ ਆਪਣੇ ਆਪਣੇ ਘਰ ਰਹਿੰਦੇ ਆਪਾਂ, ਪਰ ਉਹ ਇੰਗਲੈਂਡ ਹੈ, ਉੱਥੇ ਥੋੜੀ ਪੁੱਛ ਪੜਤਾਲ ਘੱਟ, ਓਪਨ ਸੁਸਾਇਟੀ ਹੈ, ਤਾਂ ਉਹ ਇੱਕ ਦੂਸਰੇ ਦੇ ਨਾਲ ਮਿਲਦੇ ਵੀ ਰਹਿੰਦੇ, ਇੱਕ ਦੂਸਰੇ ਦੇ ਘਰੇ ਵੀ ਉਹਨਾਂ ਦਾ ਆਉਣਾ ਜਾਣਾ ਬਣ ਗਿਆ, ਲਖਵਿੰਦਰ ਸਿੰਘ ਚੀਮਾ ਦਾ ਤੇ ਗੁਰਜੀਤ ਕੌਰ ਚੁੱਗ ਦਾ। ਤੇ ਹੁਣ ਇੱਥੇ ਲਖਵੀਰ ਕੌਰ ਜਿਹੜੇ 16 ਸਾਲ ਤੋਂ ਇੱਕ ਬੰਦੇ ਦੇ ਨਾਲ ਰਹਿ ਰਹੇ ਆ, ਹੁਣ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਇੱਕ ਝਟਕੇ ਦੇ ਵਿੱਚ ਕੱਢ ਕੇ ਬਾਹਰ ਸੁੱਟ ਦਿੱਤਾ ਗਿਆ। ਆਪਸ 'ਚ ਵੀ ਇਹ ਮਿਲੇ ਆ ਕੁਛ ਵਾਰ, ਲਖਵੀਰ ਕੌਰ ਤੇ ਗੁਰਜੀਤ ਕੌਰ, ਪਰ ਕਦੇ ਵੀ ਇਹਨਾਂ ਨੇ ਕੋਈ ਇੱਕ ਦੂਸਰੇ ਦੇ ਨਾਲ ਮਤਲਬ ਗੱਲ ਨਹੀਂ ਕੀਤੀ ਕਦੇ ਵੀ, ਇੱਕ ਕਿਉਂਕਿ ਉਹ ਰਿਲੇਸ਼ਨ ਇਹਨਾਂ ਦਾ ਬੜਾ ਅਜੀਬ ਆ ਆਪਸ ਦੇ ਵਿੱਚ, ਤੇ ਇਸ ਕਰਕੇ ਬਹੁਤ ਕੋਲਡ ਰਿਲੇਸ਼ਨ ਆ। ਦੋਨਾਂ ਨੇ ਕਦੇ ਦੇਖਿਆ ਵੀ ਇੱਕ ਦੂਸਰੇ ਵੱਲ ਤਾਂ ਜਿਵੇਂ ਆਪਾਂ ਕਹਿੰਦੇ ਕਨਖੀਆਂ ਦੇ ਵਿੱਚੋਂ ਦੇਖਿਆ, ਸਿੱਧਾ ਡਾਇਰੈਕਟਲੀ ਨਾ ਕਿਸੇ ਨੇ ਕਿਸੇ ਨੂੰ ਅਪਰੋਚ ਕੀਤਾ। ਤਾਂ ਹੁਣ ਜਿਹੜੇ ਲਖਵੀਰ ਕੌਰ ਹੁੰਦੇ ਆ, ਕਿਉਂਕਿ ਉਹਨਾਂ ਦੀ ਲਾਈਫ ਦੇ ਵਿੱਚ ਹੁਣ ਹੈ ਕੀ ਆ ਉਹਨਾਂ ਦੇ ਕੋਲੇ, ਉਹਨਾਂ ਨੂੰ ਲੱਗਦਾ ਜੋ ਉਹਨਾਂ ਦੇ ਪੁਆਇੰਟ ਆਫ View ਤੋਂ ਉਹਨਾਂ ਨੂੰ ਲੱਗਦਾ ਕਿ ਮੇਰੇ ਕੋਲ ਇੱਕ ਲੈ ਦੇ ਕੇ ਇਹੀ ਇੱਕ ਇਨਸਾਨ ਆ ਜਿਹੜਾ ਮੇਰੇ ਨਾਲ ਇੰਨੇ ਸਾਲਾਂ ਤੋਂ ਰਹਿ ਰਿਹਾ, 16 ਸਾਲ ਤੋਂ, ਤੇ ਜਦੋਂ ਉਹਨੇ ਹੀ ਉਹਨਾਂ ਨੂੰ ਰਿਜੈਕਟ ਕਰਤਾ ਆਪਣੇ ਤੋਂ ਅੱਧੀ ਉਮਰ ਦੀ ਇੱਕ ਲੜਕੀ ਲਈ, ਤਾਂ ਜਿਹੜਾ ਹਰੇਕ ਬੰਦੇ ਦਾ ਅੱਡ ਅੱਡ ਚੀਜ਼ਾਂ ਨੂੰ ਲਾਈਫ ਦੀਆਂ ਨੂੰ ਲੈ ਕੇ, ਰਿਜੈਕਸ਼ਨ ਨੂੰ ਲੈ ਕੇ, ਚਾਹੇ ਉਹ ਨੌਕਰੀ ਦੀ ਰਿਜੈਕਸ਼ਨ ਹੋਵੇ, ਇਹ ਲਵ ਅਫੇਅਰਸ ਦੀ ਰਿਜੈਕਸ਼ਨ ਹੋਵੇ, ਇਹ ਬਹੁਤ ਖਤਰਨਾਕ। ਆਪਾਂ ਬਹੁਤ ਵਾਰ ਸੁਣਦੇ ਹਾਂ ਜਿਵੇਂ ਬਹੁਤ ਸਾਰੇ ਲੜਕਿਆਂ ਨੇ ਲੜਕੀਆਂ ਦੇ ਉੱਪਰ ਐਸਿਡ ਅਟੈਕ ਕਰ ਦਿੰਦੇ ਆ ਜਾਂ ਹੋਰ, ਤਾਂ ਕਈ ਲੋਕ ਇਮੋਸ਼ਨਲੀ ਉਨੇ ਸਟਰੋਂਗ ਨਹੀਂ ਹੁੰਦੇ, ਰਿਐਲਿਟੀ ਨੂੰ ਸਮਝ ਨਹੀਂ ਸਕਦੇ ਜਾਂ ਇਮੋਸ਼ਨਲੀ ਇੰਨੇ ਕੁ ਡੀਪ ਚਲੇ ਜਾਂਦੇ ਆ ਉਸ ਰਿਲੇਸ਼ਨ ਦੇ ਵਿੱਚ, ਤਾਂ ਉਹ ਕਈ ਵਾਰੀ ਕੁਝ ਇਹੋ ਜਿਹਾ ਕਰ ਲੈਂਦੇ ਆ ਕਿ ਜਿਹਦੇ ਨਾਲ ਦੂਸਰੇ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੇ ਖੁਦ ਵੀ ਉਹ ਬਹੁਤ ਜ਼ਿਆਦਾ ਮਤਲਬ ਆਪਣੀ ਲਾਈਫ ਨੂੰ ਵੀ ਖਰਾਬ ਕਰ ਲੈਂਦੇ ਆ। ਤਾਂ ਉਹੀ ਚੀਜ਼ ਹੁਣ ਹੁੰਦੀ ਆ ਇੱਥੇ ਲਖਵੀਰ ਕੌਰ ਹੋਣਾ ਦੇ ਨਾਲ। ਹੁਣ ਉਹਨਾਂ ਨੂੰ ਪਤਾ, ਕਿਉਂਕਿ ਉਹ ਬਹੁਤ ਚੰਗੀ ਤਰ੍ਹਾਂ ਭੇਤੀ ਨੇ ਲਖਵਿੰਦਰ ਦੀ ਲਾਈਫ ਸਟਾਈਲ ਦੇ, ਘਰ ਤੋਂ, ਹੋਰ ਸਾਰੀ ਚੀਜ਼ ਤੋਂ। ਹੁਣ ਮੈਨੂੰ ਐਗਜ਼ੈਕਟਲੀ, ਮੈਂ ਐਵੇਂ ਇੱਥੇ ਕੁਝ ਵੀ ਆਪਣੇ ਕੋਲੋਂ ਨਹੀਂ ਬਣਾਉਂਗਾ, ਮੈਨੂੰ ਐਗਜ਼ੈਕਟਲੀ ਨਹੀਂ ਪਤਾ ਕਿ ਕੀ ਉਸ ਟਾਈਮ ਵੀ ਉਹ ਲਖਵਿੰਦਰ ਹੋਣਾ ਦੇ ਨਾਲ, ਜਦੋਂ ਕਿ ਹੁਣ ਉਹਨਾਂ ਦੀ ਮੈਰਿਜ ਹੋ ਰਹੀ ਹੈ ਇੱਕ ਲੜਕੀ ਦੇ ਨਾਲ, ਕਿ ਹਾਲੇ ਵੀ ਉਹ ਟੱਚ ਵਿੱਚ ਹੈਗੇ ਨੇ, ਕਿ ਕੀ ਜਿਹੜੀ ਘਰੇ ਐਂਟਰੀ ਹੈਗੀ ਆ ਉਹਨਾਂ ਨੇ ਨਾਰਮਲ ਕੀਤੀ ਆ ਜਾਂ ਉਹ ਚੋਰੀ ਛੁਪੇ ਘਰੇ ਅੰਦਰ ਗਏ ਆ, ਉਹ ਮੈਨੂੰ ਨਹੀਂ ਪਤਾ ਇੱਥੇ। ਪਰ ਹੁਣ ਹੁੰਦਾ ਇੱਥੇ ਕੀ ਆ, ਜਿਹੜੀ ਚੀਜ਼ ਹੈਗੀ ਆ, ਜਿਹੜੀ ਚੀਜ਼ ਸਭ ਨੂੰ ਪਤਾ ਵਾ, ਉਹ ਇਹ ਹੈਗਾ ਕਿ ਲਖਵੀਰ ਨੂੰ ਇਹ ਚੰਗੀ ਤਰ੍ਹਾਂ ਪਤਾ ਕਿ ਕੋਈ ਇੱਕ ਦਿਨ ਇਹ ਸ਼ਾਮ ਨੂੰ ਇਕੱਠੇ ਨੇ ਤੇ ਫਰਿੱਜ ਕਿੱਥੇ ਹੈ, ਉਹਦੇ 'ਚ ਕੀ ਬਣਿਆ ਹੋਇਆ ਤੇ ਇਹ ਦੋਨੇ ਖਾਣਾ ਖਾਣਗੇ, ਇੰਨਾ ਪਤਾ। ਉਸ ਚੀਜ਼ ਤੋਂ ਪਹਿਲਾਂ ਕੁਛ ਟਾਈਮ ਪਹਿਲਾਂ ਲਖਵੀਰ ਇੰਡੀਆ ਜਾਂਦੇ ਆ ਤੇ ਇੱਕ ਮਹੀਨਾ ਸਪੈਂਡ ਕਰਦੇ ਆ ਉਹ ਇੰਡੀਆ, ਤੇ ਜਦੋਂ ਇੰਡੀਆ ਤੋਂ ਵਾਪਸ ਆਉਂਦੇ ਆ ਤਾਂ ਉਹ ਆਪਣੇ ਨਾਲ ਹੋਰ ਚੀਜ਼ਾਂ ਦੇ ਨਾਲ ਇੱਕ ਖਾਸ ਚੀਜ਼ ਲੈ ਕੇ ਆਉਂਦੇ ਆ ਜਿਹਦਾ ਨਾਮ ਹੈ ਐਕਨੋਟਾਈਨ। ਐਕਨੋਟਾਈਨ ਆਪਣੇ ਆਪ ਦੇ ਵਿੱਚ ਇੱਕ ਦੁਨੀਆ ਦਾ ਸਭ ਤੋਂ ਬਦਨਾਮ, ਸਭ ਤੋਂ ਖਤਰਨਾਕ ਜ਼ਹਿਰ ਹੈਗਾ, ਜਿਹਦਾ ਇਸ ਤੋਂ ਪਹਿਲਾਂ, ਕਿਉਂਕਿ ਹੁਣ ਲਖਵੀਰ ਕੌਰ ਅਗਲੇ ਕੁਝ ਦਿਨਾਂ ਤੋਂ ਬਾਅਦ ਦੇ ਵਿੱਚ ਹੀ ਇਸ ਜ਼ਹਿਰ ਦਾ ਇਸਤੇਮਾਲ ਕਰਨ ਵਾਲੇ ਆ। ਇਹਨਾਂ ਦੇ ਇਸਤੇਮਾਲ ਇੰਗਲੈਂਡ ਦੇ ਵਿੱਚ ਕਰਨ ਤੋਂ ਪਹਿਲਾਂ 128 ਸਾਲ ਪਹਿਲਾਂ ਇਹਦਾ ਲਾਸਟ ਟਾਈਮ ਇਸਤੇਮਾਲ ਕੀਤਾ ਗਿਆ ਸੀ, ਯੂਜ਼ ਕੀਤਾ ਗਿਆ ਸੀ, ਤੇ ਉਦੋਂ ਯੂਜ਼ ਕੀਤਾ ਗਿਆ ਸੀ ਜਾਰਜ ਹੈਨਰੀ ਲੈਮਸਨ ਵਾਲੇ ਕੇਸ ਦੇ ਵਿੱਚ 1882 ਦੇ ਵਿੱਚ ਇਹ ਚੀਜ਼ ਹੋਈ। ਤਾਂ 128 ਸਾਲ ਤੋਂ ਬਾਅਦ ਲਖਵੀਰ ਕੌਰ ਇਹਨੂੰ ਯੂਜ਼ ਕਰਨਗੇ ਹੁਣ ਥੋੜੀ ਦੇਰ ਤੋਂ ਬਾਅਦ, ਥੋੜ੍ਹੇ ਕੁਝ ਦਿਨਾਂ ਤੋਂ ਬਾਅਦ। ਤੇ ਇੱਕ ਹੋਰ ਬੜੀ ਦਿਲਚਸਪ ਚੀਜ਼ ਮੈਂ ਦੱਸ ਦਿੰਦਾ ਇਸ ਪੋਇਜ਼ਨ ਬਾਰੇ। ਇਸ ਪੋਇਜ਼ਨ ਦਾ ਜ਼ਿਕਰ ਜੇ ਤੁਹਾਡੇ ਵਿੱਚੋਂ ਜਿਹੜੇ ਵੀ ਮੇਰੇ ਦੋਸਤ ਮੇਰਾ ਚੈਨਲ ਦੇਖ ਰਹੇ ਆ, ਜੇ ਤੁਸੀਂ ਕਿਸੇ ਨੇ ਹੈਰੀ ਪੋਟਰ ਦੀ ਸੀਰੀਜ਼ ਦੇਖੀ ਆ ਤਾਂ ਜਿਹੜੀ ਉਹਦੀ ਫਿਲਮ ਆਈ ਸੀ Harry Potter and Half Blood Prince, ਉਹਦੇ ਵਿੱਚ ਵੀ ਇਹਦਾ ਜ਼ਿਕਰ ਹੈਗਾ, ਜਦੋਂ ਪ੍ਰੋਫੈਸਰ ਸਨੇਪ ਰੇਮਸ ਲੁਪਿਨ ਨੂੰ ਵੇਅਰਵੁਲਫ ਬਣਨ ਤੋਂ ਬਚਾਉਣ ਤੋਂ ਰੋਕਦੇ ਆ ਤਾਂ ਉਹ ਰੋਕਣ ਦੇ ਚੱਕਰ ਦੇ ਵਿੱਚ ਉਹ ਇਸੇ ਹੀ ਐਕਨੋਟਾਈਨ ਦਾ ਯੂਜ਼ ਕਰਦੇ ਆ। ਤਾਂ ਇਹ ਵੀ ਇੱਕ ਦਿਲਚਸਪ ਕਿੱਸਾ ਹੈਗਾ ਇਸ ਜ਼ਹਿਰ ਦੇ ਨਾਲ ਜੁੜਿਆ ਹੋਇਆ। ਤਾਂ ਹੁਣ ਕੀ ਹੁੰਦਾ, ਫਰਿੱਜ ਦੇ ਵਿੱਚ ਇੱਕ ਸਬਜ਼ੀ ਬਣੀ ਪਈ ਆ ਜਿਹਨੂੰ ਕਿ ਸ਼ਾਮ ਨੂੰ ਖਾਣ ਦਾ ਪਲਾਨ ਹੈਗਾ ਡਿਨਰ ਦੇ ਵਿੱਚ ਲਖਵਿੰਦਰ ਹੋਣਾ ਦਾ ਤੇ ਉਹਨਾਂ ਦੇ ਫਿਆਂਸੇ ਗੁਰਜੀਤ ਦਾ। ਹੁਣ ਇਹ ਚੀਜ਼ ਚੰਗੀ ਤਰ੍ਹਾਂ ਪਤਾ ਹੈਗੀ ਆ ਲਖਵੀਰ ਕੌਰ ਹੋਣਾ ਨੂੰ, ਤਾਂ ਉਹ ਜਾਂਦੇ ਆ ਫਰਿੱਜ ਖੋਲ੍ਹਦੇ ਆ ਤੇ ਉਸ ਸਬਜ਼ੀ ਦੇ ਵਿੱਚ ਜਿਹੜਾ ਉਹ ਜ਼ਹਿਰ ਹੈਗਾ ਵਾ ਐਕਨੋਟਾਈਨ, ਜਿਹਨੂੰ ਕਿ ਇਸ ਤੋਂ ਪਹਿਲਾਂ 128 ਸਾਲ ਪਹਿਲਾਂ ਵਰਤਿਆ ਗਿਆ ਸੀ ਕਦੇ ਵੀ, ਤੇ ਉਹਦੇ ਵਿੱਚ ਉਹ ਸਬਜ਼ੀ ਦੇ ਵਿੱਚ ਉਹਨੂੰ ਮਿਲਾ ਦਿੰਦੇ। ਸ਼ਾਮ ਹੁੰਦੀ ਆ, ਡਿਨਰ ਟਾਈਮ ਹੁੰਦਾ, ਤੇ ਇਹ ਦੋਨੇ ਲਖਵਿੰਦਰ ਸਿੰਘ ਚੀਮਾ ਤੇ ਗੁਰਜੀਤ ਕੌਰ ਚੁੱਘ, ਹੁਣ ਇਹਨਾਂ ਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਕਿ ਹੋਣੀ ਨੂੰ ਕੀ ਮਨਜ਼ੂਰ ਹੈ ਜਾਂ ਭਵਿੱਖ ਵਿੱਚ ਕੀ ਲਿਖਿਆ ਹੋਇਆ ਉਹਨਾਂ ਦੇ ਲਈ, ਤਾਂ ਉਹ ਸਬਜ਼ੀ ਖਾਂਦੇ ਆ। ਤੇ ਜਿਹੜੇ ਗੁਰਜੀਤ ਨੇ, ਵੈਸੇ ਹੀ ਜਿਵੇਂ ਆਪਾਂ ਹਾਸੇ 'ਚ ਵੀ ਕਹਿ ਦਿੰਦੇ ਹਾਂ ਕਿ ਕੁੜੀਆਂ ਨੂੰ ਘੱਟ ਖਾਣ ਦੀ ਆਦਤ ਹੁੰਦੀ ਆ, ਕੁੜੀਆਂ ਘੱਟ ਖਾਂਦੀਆਂ, ਤਾਂ ਇੱਥੇ ਸ਼ਾਇਦ ਉਹ ਘੱਟ ਖਾਣ ਦੀ ਆਦਤ ਜਿਹਦੇ ਕਰਕੇ ਆਪਾਂ ਆਮ ਲੜਕੀਆਂ ਨੂੰ ਵੀ ਮਜ਼ਾਕ ਕਰਦੇ ਨੇ, ਤੇ ਉਹ ਸ਼ਾਇਦ ਉਸ ਚੀਜ਼ ਨੇ ਉਹਨਾਂ ਦੀ ਜਾਨ ਬਚਾ ਲਈ। ਲਖਵਿੰਦਰ ਸਿੰਘ ਚੀਮਾ ਜ਼ਿਆਦਾ ਸਬਜ਼ੀ ਖਾਂਦੇ ਆ ਤੇ ਉਹਨਾਂ ਦੇ ਜਿਹੜੇ ਫਿਆਂਸੇ ਉਹ ਘੱਟ ਖਾਂਦੇ ਆ। ਖਾਣ ਤੋਂ ਥੋੜ੍ਹੀ ਦੇਰ ਤੋਂ ਬਾਅਦ ਹੀ ਦੋਨਾਂ ਦੀ ਬਾਡੀ ਇਹੋ ਜਿਹੇ ਸਿੰਪਟਮਸ ਸ਼ੋਅ ਕਰਨੇ ਸਟਾਰਟ ਕਰਦੀ ਆ, ਜਿਹਦੇ ਕਰਕੇ ਇਸ ਜ਼ਹਿਰ ਨੂੰ ਸਭ ਤੋਂ ਬਦਨਾਮ ਜ਼ਹਿਰ ਮੰਨਿਆ ਜਾਂਦਾ ਵਾ। ਹੁਣ ਹੁੰਦਾ ਕੀ ਆ, ਹੌਲੀ ਹੌਲੀ ਦੋਨਾਂ ਦੀ ਜਿਹੜੀ ਬਾਡੀ ਆ, ਜਿਹੜੇ ਆਰਗਨਸ ਨੇ, ਉਹ ਆਪਣਾ ਕੰਮ ਕਰਨਾ ਬੰਦ ਕਰ ਦਿੰਦੇ ਆ। ਉਹਨਾਂ ਦੇ ਸਰੀਰ ਪੈਰਾਲਾਈਜ਼ ਹੋਣਾ ਸਟਾਰਟ ਹੋ ਜਾਂਦੇ ਆ, ਮਤਲਬ ਲਕਵਾ ਮਾਰਨਾ ਸ਼ੁਰੂ ਹੋ ਜਾਂਦਾ, ਕਿਉਂਕਿ ਹਰ ਚੀਜ਼, ਜਿਵੇਂ ਹੁਣ ਮੈਂ ਵੀ ਆਪਣੇ ਹੱਥ ਹਿਲਾ ਰਿਹਾ ਤਾਂ ਬ੍ਰੇਨ ਕੰਟਰੋਲ ਕਰ ਰਿਹਾ ਵਾ, ਤੇ ਪਰ ਜਿਹੜਾ ਬ੍ਰੇਨ ਦਾ ਕੰਟਰੋਲ ਆ ਉਹ ਇਹਨਾਂ ਦੇ ਉੱਪਰ ਹਟ ਜਾਣਾ, ਜਿਵੇਂ ਮਤਲਬ ਉਹ ਚਾਹੁੰਦੇ ਵੀ ਤਾਂ ਆਪਣੇ ਹੱਥ ਜਾਂ ਪੈਰ ਕੁਛ ਵੀ ਹੁਣ ਹਿਲਾ ਨਹੀਂ ਸਕਦੇ। ਉਸ ਤੋਂ ਬਾਅਦ ਥੋੜ੍ਹੀ ਦੇਰ ਤੋਂ ਬਾਅਦ ਉਹਨਾਂ ਨੂੰ ਦਿਖਣਾ ਬੰਦ ਹੋ ਜਾਊਗਾ। ਫਿਰ ਦਿਖਣਾ ਬੰਦ ਹੋਣ ਤੋਂ ਬਾਅਦ ਉਹਨਾਂ ਦੇ ਬਾਡੀ ਦੇ ਵਿੱਚ ਇੱਕ ਤਾਂ ਬਹੁਤ ਜ਼ਿਆਦਾ ਪੇਨ ਹੋਊਗੀ, ਦੂਸਰਾ ਉਹਨਾਂ ਦੀ ਬਾਡੀ ਨੂੰ ਐਵੇਂ ਦੀ ਫੀਲਿੰਗ ਆਊਗੀ ਕਿ ਜਿਵੇਂ ਹਜ਼ਾਰਾਂ ਹੀ ਕੀੜੀਆਂ ਉਹਨਾਂ ਦੇ ਪਿੰਡੇ ਦੇ ਉੱਪਰ ਛੱਡ ਦਿੱਤੀਆਂ ਗਈਆਂ। ਇਸ ਤੋਂ ਵੀ ਬੁਰਾ ਇਹ ਹੈਗਾ, ਅਗਲੇ ਕੁਝ ਮਿੰਟਾਂ ਤੋਂ ਬਾਅਦ ਉਹਨਾਂ ਦਾ ਸਰੀਰ ਮਤਲਬ ਬੇਜਾਨ ਹੋ ਜਾਊਗਾ, ਪਰ ਉਹਨਾਂ ਦਾ ਦਿਮਾਗ ਚੱਲਦਾ ਰਹੂਗਾ। ਇਹ ਇੱਕ ਬਹੁਤ ਹੀ ਮਤਲਬ ਜੇ ਤੁਸੀਂ ਸੋਚ ਕੇ ਦੇਖੋਗੇ ਤਾਂ ਇਸ ਤੋਂ ਖਤਰਨਾਕ ਚੀਜ਼ ਕੋਈ ਨਹੀਂ ਹੈ। ਜੋ ਤੁਹਾਨੂੰ ਪਤਾ ਕਿ ਤੁਹਾਡਾ ਸਰੀਰ ਖਤਮ ਹੋ ਚੁੱਕਿਆ, ਪਰ ਤੁਹਾਡੀ ਸੋਚਣ ਸਮਝਣ ਦੀ ਸ਼ਕਤੀ ਪੂਰੀ ਹੈਗੀ ਆ, ਤੁਸੀਂ ਆਸੇ-ਪਾਸੇ ਹੁੰਦਾ ਜੋ ਵੀ ਉਹ ਸੁਣ ਸਕਦੇ ਹੋ, ਤੁਹਾਨੂੰ ਆਸੇ-ਪਾਸੇ ਦਾ ਸਭ ਤੁਹਾਨੂੰ ਪਤਾ ਲੱਗ ਰਿਹਾ ਕੀ ਹੋ ਰਿਹਾ। ਸਿਰਫ ਤੁਹਾਡਾ ਹੁਣ ਦਿਮਾਗ ਕੰਮ ਕਰ ਰਿਹਾ, ਪਰ ਸਰੀਰ ਤੁਹਾਡਾ ਖਤਮ ਹੋ ਚੁੱਕਿਆ। ਤੇ ਹੁਣ ਅਗਲੇ 1 ਘੰਟੇ, 1 ਘੰਟੇ, 1.5 ਘੰਟੇ ਦੇ ਵਿੱਚ ਇਹਦੇ ਵਿੱਚ ਇਨਸਾਨ ਦੀ ਮੌਤ ਹੋ ਜਾਂਦੀ ਹੈ। ਪਰ ਉਹ ਜਿਹੜਾ 1 ਘੰਟਾ 1.5 ਘੰਟਾ ਇਨਸਾਨ ਨੇ ਕੱਢਣਾ ਹੈ, ਉਹਦੇ ਵਿੱਚ ਸਰੀਰ ਜਾ ਚੁੱਕਿਆ ਵਾ, ਸਰੀਰ ਮਰ ਚੁੱਕਿਆ ਵਾ, ਸਿਰਫ ਦਿਮਾਗ ਜਾਗਦਾ ਤੇ ਦਿਮਾਗ ਨੂੰ ਚੰਗੀ ਤਰ੍ਹਾਂ ਪਤਾ ਲੱਗ ਰਿਹਾ ਕਿ ਆਸੇ-ਪਾਸੇ ਕੀ ਹੋ ਰਿਹਾ। ਪਰ ਜਦੋਂ ਹੀ, ਕਿਉਂਕਿ ਹਾਲੇ ਸਿੰਪਟਮਸ ਤਾਂ ਸਟਾਰਟ ਹੋਣੇ ਆ ਨਾ, ਤੇ ਜਦੋਂ ਹੀ ਉਹ ਡਿਨਰ ਕਰਦੇ ਆ, ਉਹ ਸਬਜ਼ੀ ਖਾਂਦੇ ਆ, ਤਾਂ ਲਖਵਿੰਦਰ ਉਹਨਾਂ ਨੂੰ ਉਸੇ ਟਾਈਮ, ਕਿਉਂਕਿ ਅਜੀਬ ਫੀਲ ਹੋਣਾ ਉਸੇ ਟਾਈਮ ਸਟਾਰਟ ਹੋ ਜਾਂਦਾ, ਤੇ ਉਹਨਾਂ ਨੂੰ ਸ਼ੱਕ ਪਹਿਲਾਂ ਹੀ ਹੁੰਦਾ, ਕਿਉਂਕਿ ਪਹਿਲਾਂ ਉਹਨਾਂ ਦੇ ਆਪਸ ਝਗੜੇ ਰਹੇ ਹੋਣਗੇ ਮੈਸੇਜ ਦੇ ਉੱਪਰ ਜਾਂ ਹੋਰ ਇਸ ਤਰ੍ਹਾਂ ਲੜਾਈ ਰਹੀ ਹੋਊਗੀ। ਤੇ ਜਿਹੜੀ ਉਹ ਕਾਲ ਕਰਦੇ ਆ ਪੁਲਿਸ ਨੂੰ, ਤਾਂ ਉਹਦੇ ਵਿੱਚ ਉਹ ਬੋਲ ਦਿੰਦੇ ਆ, ਕਿਉਂਕਿ ਪਤਾ ਲੱਗਦਾ ਉਹਨਾਂ ਨੂੰ, ਬਾਡੀ ਨੂੰ ਪਤਾ ਲੱਗ ਰਿਹਾ ਕੁਛ ਅਜੀਬ ਹੋ ਰਿਹਾ, ਤਾਂ ਉਹ ਕਹਿੰਦੇ ਆ ਕਿ ਸਾਨੂੰ ਜ਼ਹਿਰ ਦਿੱਤਾ ਗਿਆ ਤੇ ਮੇਰੀ ਐਕਸ ਗਰਲਫ੍ਰੈਂਡ ਜੋ ਹੈਗੇ ਆ ਲਖਵੀਰ ਕੌਰ, ਉਹਨਾਂ ਨੇ ਸਾਨੂੰ ਜ਼ਹਿਰ ਦਿੱਤਾ, ਤੇ ਇਹ ਉਹਨਾਂ ਦੀ ਗੱਲਬਾਤ ਸੀ। ਪਰ ਜਦੋਂ ਤੱਕ ਉੱਥੇ ਪੁਲਿਸ ਆਉਂਦੀ ਆ ਜਾਂ ਹੋਰ, ਤੇ ਉਹਨਾਂ ਦੇ ਸਿਸਟਰ, ਲਖਵਿੰਦਰ ਹੋਣਾ ਦੇ ਸਿਸਟਰ ਨੇ, ਉਹ ਵੀ ਉੱਥੇ ਪਹੁੰਚਦੇ ਆ ਤੇ ਜਿਹੜੇ ਕਿ ਅੰਕੁਰ ਸਿੰਘ ਦੇ ਵੀ ਸਿਸਟਰ ਨੇ, ਮਤਲਬ ਲਖਵੀਰ ਕੌਰ ਦੇ ਜੋ ਰੀਅਲ ਹਸਬੈਂਡ ਨੇ ਉਹਨਾਂ ਦੇ ਵੀ ਉਹ ਸਿਸਟਰ ਨੇ, ਕਿਉਂਕਿ ਉਹ ਕਜ਼ਨ ਨੇ ਦੋਨੇ। ਤਾਂ ਉਹ ਥੋੜ੍ਹੀ ਦੇਰ ਦੇ ਵਿੱਚ ਹੀ ਪਹਿਲਾਂ ਉੱਥੇ ਪਹੁੰਚ ਜਾਂਦੇ ਆ ਤੇ ਦੋਨਾਂ ਨੂੰ ਹਸਪੀਟਲ ਲੈ ਕੇ ਜਾਂਦੇ ਆ। ਤੇ ਹਸਪੀਟਲ ਦੇ ਵਿੱਚ 1 ਘੰਟੇ ਤੋਂ ਬਾਅਦ ਲਖਵਿੰਦਰ ਸਿੰਘ ਹੋਣਾ ਦੀ ਡੈਥ ਹੋ ਜਾਂਦੀ ਆ। ਤੇ ਪਰ ਕਿਉਂਕਿ ਹੁਣ ਉਹ ਸਬਜ਼ੀ ਜਿਹੜੀ ਉਹ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਖਾਧੀ ਹੈਗੀ ਆ ਗੁਰਜੀਤ ਹੋਣਾ ਨੇ, ਉਹਨਾਂ ਨੂੰ ਇੱਕ ਮਤਲਬ ਅਲੱਗ ਤਰ੍ਹਾਂ ਦਾ ਕੋਈ ਪ੍ਰੋਸੀਜਰ ਕਰਦੇ ਆ, ਉਹਨਾਂ ਨੂੰ ਕੋਮਾ ਦੇ ਵਿੱਚ ਪਹੁੰਚਾਉਂਦੇ ਆ, ਮਤਲਬ ਕਿਸੇ ਤਰ੍ਹਾਂ ਦੇ ਨਾਲ ਕੁਝ ਕਰਕੇ ਉਹਨਾਂ ਦੀ ਜਾਨ ਨੂੰ ਬਚਾਇਆ ਜਾਂਦਾ, ਪਰ ਉਹਨਾਂ ਦੀ ਹਾਲਤ ਬਹੁਤ ਖਰਾਬ ਰਹਿੰਦੀ ਆ, ਅਗਲੇ ਕਾਫੀ ਮਹੀਨੇ ਉਸ ਜ਼ਹਿਰ ਦਾ ਅਸਰ ਰਹਿੰਦਾ ਵਾ। ਤੇ ਪਰ ਲਖਵਿੰਦਰ ਹੋਣਾ ਦੀ ਮੌਤ ਹੋ ਚੁੱਕੀ ਆ। ਉਸ ਤੋਂ ਬਾਅਦ ਟਰਾਇਲ ਚੱਲਦਾ, 2 ਸਾਲ ਬਾਅਦ 2010 ਦੇ ਵਿੱਚ ਟਰਾਇਲ ਚੱਲਦਾ। ਤੇ ਪਹਿਲਾਂ ਲਖਵੀਰ ਕੌਰ ਖੁਦ ਮਤਲਬ ਲਖਵਿੰਦਰ ਸਿੰਘ ਹੋਣਾ ਦੇ ਉੱਪਰ ਹੀ ਇਹ ਬਲੇਮ ਸੱਟਦੇ ਆ ਕਿ ਉਹਨਾਂ ਨੇ ਆਪ ਹੀ ਕੁਛ ਕੀਤਾ ਹੋਊਗਾ, ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ। ਪਰ ਇੱਕ ਆਈ ਵਿਟਨੈਸ ਆਉਂਦਾ ਉੱਥੇ, ਕਿਸੇ ਨੇ ਉਹਨਾਂ ਨੂੰ ਘਰ ਦੇ ਵਿੱਚ ਐਂਟਰੀ ਕਰਦੇ ਤੇ ਫਰਿੱਜ ਖੋਲ੍ਹਦੇ ਕਿਸੇ ਆਈ ਵਿਟਨੈਸ ਨੇ, ਹੁਣ ਉਹ ਕੌਣ ਆਈ ਵਿਟਨੈਸ ਸੀ ਮੇਰੇ ਕੋਲ ਇਹਦੀ ਕੋਈ ਜਾਣਕਾਰੀ ਨਹੀਂ ਹੈਗੀ, ਪਰ ਕਿਸੇ ਨੇ ਉਹਨਾਂ ਨੂੰ ਫਰਿੱਜ ਖੋਲ੍ਹਦੇ ਤੇ ਉਹ ਸਬਜ਼ੀ ਨੂੰ ਚੱਕਦੇ ਹੋਏ ਦੇਖਿਆ, ਜਿਹਨੇ ਕਿ ਅਦਾਲਤ ਦੇ ਵਿੱਚ ਬਿਆਨ ਵੀ ਦਿੱਤਾ। ਉਸ ਤੋਂ ਅਗਲੀ ਗੱਲ ਵੱਡੀ, ਉਹਨਾਂ ਦੇ ਕੋਟ ਦੇ ਵਿੱਚੋਂ, ਕਿਉਂਕਿ ਪੁਲਿਸ ਨੂੰ ਬੋਲ ਚੁੱਕੇ ਆ ਉਸੇ ਟਾਈਮ ਹੀ ਕਿ ਲਖਵਿੰਦਰ ਹੋਣੀ ਜਦੋਂ ਉਹਨਾਂ ਨੇ ਉਹ ਸਬਜ਼ੀ ਖਾਧੀ, ਉਹ ਉਸੇ ਟਾਈਮ ਫੋਨ ਕਰਕੇ ਬੋਲ ਚੁੱਕੇ ਕਿ ਲਖਵੀਰ ਕੌਰ ਦੇ ਉੱਪਰ ਸਾਨੂੰ ਸ਼ੱਕ ਆ, ਉਹਨਾਂ ਨੇ ਮੈਨੂੰ ਜ਼ਹਿਰ ਦਿੱਤੀ। ਤਾਂ ਪੁਲਿਸ ਉਸੇ ਟਾਈਮ ਉੱਥੇ ਜਾਂਦੀ ਆ। ਲਖਵੀਰ ਕੌਰ ਹੋਣਾ ਨੂੰ ਜਦੋਂ ਫੜਿਆ ਜਾਂਦਾ, ਉਹਨਾਂ ਦੀ ਤਲਾਸ਼ੀ ਲਈ ਜਾਂਦੀ ਆ, ਤਾਂ ਉਹਨਾਂ ਨੇ ਕੋਟ ਪਾਇਆ ਹੁੰਦਾ ਉਸ ਟਾਈਮ, ਤੇ ਉਸ ਕੋਟ ਦੇ ਵਿੱਚ ਹਾਲੇ ਤੱਕ ਵੀ ਉਹਨਾਂ ਦੇ ਕੋਲੇ ਉਹ ਜ਼ਹਿਰ ਹੁੰਦਾ ਵਾ। ਤਾਂ ਉਹ ਮਤਲਬ ਬਿਲਕੁਲ ਸਿੱਧਾ ਹੀ ਕਨੈਕਸ਼ਨ ਬਣ ਚੁੱਕਿਆ ਵਾ, ਕਿਉਂਕਿ ਹਾਲੇ ਕੁਛ ਘੰਟੇ ਹੀ ਹੋਏ ਆ ਉਹਨਾਂ ਨੂੰ ਵੀ, ਕਿਉਂਕਿ ਦੁਪਹਿਰੇ ਉਹ ਗਏ ਹੋਣਗੇ ਤੇ ਉਹਨਾਂ ਨੇ ਸਬਜ਼ੀ ਦੇ ਵਿੱਚ ਜ਼ਹਿਰ ਮਿਲਾਇਆ ਤੇ ਹਾਲੇ ਵੀ ਸ਼ਾਇਦ ਉਹਨਾਂ ਨੇ ਕਿਤੇ ਰੱਖਿਆ ਨਹੀਂ ਉਹਨੂੰ। ਜਦੋਂ ਕੋਟ ਦੀ ਉਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਉਹ ਜ਼ਹਿਰ ਵੀ ਮਿਲ ਜਾਂਦਾ, ਤਾਂ ਲਿੰਕ ਸਾਰੀਆਂ ਕੜੀਆਂ ਜੁੜ ਗਈਆਂ ਉੱਥੇ। ਤਾਂ ਟਰਾਇਲ ਚੱਲਦਾ 2010 ਦੇ ਵਿੱਚ ਚੱਲਦਾ ਇਹ, ਤੇ ਪਹਿਲਾਂ ਉਹ ਬਲੇਮ ਸਿੱਟਣ ਦੀ ਟਰਾਈ ਕਰਦੇ ਬਟ ਉਹ ਸਭ ਕੁਝ ਸਾਹਮਣੇ ਆ ਜਾਂਦਾ। ਪਰ ਉਸ ਤੋਂ ਬਾਅਦ ਫਿਰ ਲਖਵੀਰ ਕੌਰ ਜਦੋਂ ਸਭ ਕੁਝ ਹੋ ਜਾਂਦਾ, ਉਹਨਾਂ ਨੂੰ ਮਤਲਬ ਦੋਸ਼ੀ ਕਰਾਰ ਦਿੱਤਾ ਜਾਂਦਾ, ਤਾਂ ਕੋਈ ਇਮੋਸ਼ਨਸ ਸ਼ੋ ਨਹੀਂ ਕਰਦੇ ਉਹ ਉਸ ਤੋਂ ਬਾਅਦ। ਤੇ ਫਿਰ ਉਹਨਾਂ ਨੂੰ 25 ਸਾਲ ਦੀ ਕੈਦ ਹੁੰਦੀ ਆ। 25 ਸਾਲ ਹੁਣ ਕੈਦ ਹੋਣ ਦਾ ਮਤਲਬ ਇਹ ਹੈਗਾ ਕਿ 70 ਸਾਲ ਦੀ ਉਮਰ ਹੋਣ ਤੱਕ ਲਖਵੀਰ ਕੌਰ ਹੁਣ ਜੇਲ੍ਹ ਦੇ ਵਿੱਚੋਂ ਵਾਪਸ ਨਹੀਂ ਆ ਸਕਦੇ। ਤੇ ਇਸ ਤਰ੍ਹਾਂ ਮਤਲਬ ਇੱਕ ਜੈਲਸੀ ਨੇ, ਇੱਕ ਮਤਲਬ ਜਿਵੇਂ ਆਪਾਂ ਕਹਿੰਦੇ ਇੱਕ ਬਹੁਤ ਗੁੱਸੇ ਦੀ ਮੂਵਮੈਂਟ ਨੇ ਬਹੁਤ ਜ਼ਿੰਦਗੀਆਂ ਖਰਾਬ ਕਰਤੀਆਂ ਬਹੁਤ ਸਾਰੀਆਂ। ਹੁਣ ਇਸ ਸਟੋਰੀ ਦੇ ਵਿੱਚ ਐਂਗਲ ਬਹੁਤ ਸਾਰੇ ਨੇ, ਕਿਉਂਕਿ ਮੈਂ ਤੁਹਾਨੂੰ ਫੇਰ ਉਸੇ ਚੀਜ਼ ਦਾ ਜ਼ਿਕਰ ਕਰਦਾ, ਮੈਂ ਕੱਲ੍ਹ ਨੂੰ ਉਹਦੇ ਵਿੱਚ ਸੁਣਾਉਂਗਾ, ਜੇ ਤੁਹਾਨੂੰ ਚੰਗਾ ਲੱਗੇ ਸੁਣ ਲਿਓ। ਤੇ ਕਿਉਂਕਿ ਅਲੱਗ-ਅਲੱਗ ਲੋਕ ਨੇ, ਅਲੱਗ-ਅਲੱਗ ਜ਼ਿੰਦਗੀਆਂ ਨੇ। ਇੱਕ ਲੜਕੀ ਆ ਜਿਹਦੀ ਉਮਰ 20 ਸਾਲ ਸੀ ਜਦੋਂ ਉਹਦਾ ਵਿਆਹ ਕਰ ਦਿੱਤਾ ਗਿਆ ਆਪਣੇ ਤੋਂ ਡੇਢ ਡੇਢੀ ਉਮਰ ਦੇ ਬੰਦੇ ਦੇ ਨਾਲ। ਫਿਰ ਉਹ ਉੱਥੇ ਆਉਂਦੀ ਆ, ਉਹਦੀ ਲਾਈਫ ਉਹ ਜ਼ਿਆਦਾ ਚੰਗੀ ਨਹੀਂ ਰਹਿੰਦੀ, ਆਪਣਾ ਘਰ-ਬਾਰ ਛੱਡ ਕੇ ਆਈ ਆ, ਉਹਦੀ ਮੈਰਿਡ ਲਾਈਫ ਚੰਗੀ ਨਹੀਂ ਰਹਿੰਦੀ। ਫਿਰ ਉਹ ਇੱਕ ਇਨਸਾਨ ਨੂੰ ਮਿਲਦੀ ਜਿਹਦੇ ਨਾਲ 16 ਸਾਲ ਰਹਿੰਦੀ ਆ। ਫਿਰ ਇੱਕ ਝਟਕੇ ਦੇ ਵਿੱਚ ਉਹ ਇਨਸਾਨ ਉਹਨੂੰ ਛੱਡ ਕੇ ਆਪਣੇ ਤੋਂ ਅੱਧੀ ਉਮਰ ਦੀ ਲੜਕੀ ਦੇ ਨਾਲ ਵਿਆਹ ਕਰਵਾ ਲੈਂਦਾ। ਤੇ ਦੂਸਰੇ ਪਾਸੇ ਅੰਕੁਰ ਸਿੰਘ ਨੇ। ਹੁਣ ਜੇ ਉਹਨਾਂ ਨੂੰ ਦੇਖੀਏ ਤਾਂ, ਜੇ ਉਹਨਾਂ ਦੇ ਪੱਖ ਤੋਂ ਦੇਖੀਏ ਤਾਂ ਉਹ ਵੀ ਕਹਿਣਗੇ ਕਿ ਮੈਂ ਗਲਤ ਨਹੀਂ ਕੀਤਾ, ਮੈਂ ਇੱਕ ਲੜਕੀ ਨੂੰ ਇੰਡੀਆ ਤੋਂ ਇੰਗਲੈਂਡ ਲੈ ਕੇ ਆਇਆ, ਜਿਵੇਂ ਕਿ ਆਮ ਬਹੁਤ ਸਾਰੇ ਲੋਕ ਕਹਿੰਦੇ ਕਿ ਅਸੀਂ ਲੈ ਕੇ ਆਏ ਹਾਂ ਤੇ ਮੈਂ ਹੋਰ ਕੁਝ ਗਲਤ ਨਹੀਂ ਕੀਤਾ। ਤੇ ਹਾਂ, ਮਤਲਬ ਲੋਕਾਂ ਦਾ ਸੁਭਾਅ ਹੁੰਦਾ, ਹੋ ਸਕਦਾ ਉਹ ਐਂ ਕਹਿਣ ਕਿ ਲਾਈਫ ਐਸੇ ਤਰ੍ਹਾਂ ਹੀ ਹੁੰਦੀ ਹੈ, ਲਾਈਫ ਹਾਰਡ ਆ, ਉਹ 'ਚ ਕੰਮ ਕਰਨਾ ਚਾਹੀਦਾ। ਤਾਂ ਹਰੇਕ ਬੰਦਾ ਆਪਣੀ ਜਗ੍ਹਾ ਦੇ ਉੱਪਰ ਸਹੀ ਵੀ ਆ ਤੇ ਆਪਣੀ ਜਗ੍ਹਾ ਦੇ ਉੱਪਰ ਗਲਤ ਵੀ ਆ, ਬਟ ਸਿਚੁਏਸ਼ਨ ਜਾਂ ਹਾਲਾਤ ਦੇ ਇਹ ਸਾਰੇ ਤਾਮਝਾਮ ਦੇ ਵਿੱਚ, ਰੌਲੇ ਘਚੋਲੇ ਦੇ ਵਿੱਚ ਸਿਚੁਏਸ਼ਨ ਕਈ ਵਾਰੀ ਇਹੋ ਜਿਹੀ ਬਣ ਜਾਂਦੀ ਆ ਕਿ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਤੇ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ। ਤੇ ਇਹ ਸੀਗਾ ਜੀ ਮੇਰਾ ਅੱਜ ਦਾ ਵੀਡੀਓ। ਮੈਨੂੰ ਉਮੀਦ ਹੈਗੀ ਆ ਕਿ ਮੇਰਾ ਜਿਹੜਾ ਕਹਾਣੀ ਸੁਣਾਉਣ ਦਾ ਤਰੀਕਾ ਸੀ ਜਾਂ ਜੋ ਵੀ ਇਹ ਸਭ ਕੁਝ ਸੀਗਾ, ਇਹ ਤੁਹਾਨੂੰ ਪਸੰਦ ਆਇਆ ਹੋਊਗਾ, ਕਿਉਂਕਿ crime ਹੈਗਾ, ਕਿਸੇ ਦੀ ਜਾਨ ਗਈ ਤਾਂ ਆਪਾਂ ਉਵੇਂ ਕਹਿ ਦਿੰਦੇ ਹਾਂ ਕਿ ਕਹਾਣੀ ਪਸੰਦ ਆਈ। ਕਹਾਣੀ ਤਾਂ ਨਹੀਂ ਪਸੰਦ ਆਉਣ ਵਾਲੀ, ਪਰ ਕੁਝ ਸਿੱਖਣ ਨੂੰ ਜ਼ਰੂਰ ਮਿਲ ਸਕਦਾ, ਜੋ ਇਹਦੇ 'ਚ ਵੀ ਗਲਤੀਆਂ ਹੋਈਆਂ ਜਿਹੜੀਆਂ ਆਪਾਂ ਹੁਣੇ ਡਿਸਕਸ ਕੀਤੀਆਂ। ਤਾਂ ਇਹ ਸੀਗੀ ਜੀ ਅੱਜ ਦੀ ਕਹਾਣੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਤੇ।